ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜੋ ਕਿ ਰਾਮਲੀਲਾ ਐਸਐਸਡੀ ਸਕੂਲ ਨੇੜੇ ਗੋਲ ਡਿੱਗੀ ਚੱਲ ਰਹੀ ਹੈ। ਉਸ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਅਤੇ ਸਟੇਜ ਦੇ ਉੱਤੇ ਦੋ ਜਾਣੇ ਕਿਹੜੇ ਚੜ੍ਹ ਰਹੇ ਆ ਸਟੇਜ ਤੇ ਦਿਖ ਰਹੇ ਨੇ ਤੇ ਉਹਨਾਂ ਦੁਆਰਾ ਕਿਹੜਾ ਕੁਝ ਅਪਮਾਨਜਨਕ ਕਿਹੜੇ ਹਰਕਤਾਂ ਕੀਤੀਆਂ ਜਾ ਰਹੀਆਂ, ਜਿਸ ਤੇ ਮਿਸਟਰ ਮਨੋਜ ਜਿੰਦਲ, ਜੋ ਕਿ ਯੂਨਾਈਟਿਡ ਫਰੰਟ ਇਹਨਾਂ ਵੱਲੋਂ ਰਾਮਲੀਲਾ ਕਰਾਈ ਜਾ ਰਹੀ ਹੈ, ਉਹਨਾਂ ਨੇ ਸਾਡੇ ਪਾਸ ਆ ਕੇ ਬਿਆਨ ਲਿਖਾਇਆ, ਜਿਸ ਤੇ ਪੁਲਿਸ ਨੇ ਬਾਈ ਨੇਮ ਪਰਚਾ ਦਰਜ ਕਰਕੇ ਕੁਝ ਅਣਪਛਾਤੇ ਵਿਅਕਤੀਆਂ ਤੇ ਪਰਚਾ ਦਰਜ ਕੀਤਾ, FIR number 184 299 BNS ਅਤੇ 61(2) BNS ਦਿੱਤਾ ਹੈ, ਜਿਸ ਤੇ ਜਲਦ ਕਾਰਵਾਈ ਕਰਦੇ ਉਹਨਾਂ ਨੂੰ ਵੀਡੀਓ ਤੋਂ ਲੜਕਿਆਂ ਨੂੰ ਆਇਡੈਂਟੀਫਾਈ ਕੀਤਾ ਗਿਆ, ਸ਼ਰਾਰਤੀ ਅਨਸਰਾਂ ਨੂੰ, ਤੇ ਅੱਜ ਉਹਨਾਂ ਦੇ ਵਿੱਚੋਂ ਤਿੰਨ ਲੜਕੇ, ਜੋ ਕਿ ਦੋ ਸਟੇਜ ਉੱਤੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਕਿੰਨਰ ਹੈਗਾ ਜੋ ਕਿ ਲੇਡੀ ਕਿੰਨਰ, ਤੇ ਇੱਕ ਲੜਕਾ ਹੋਰ ਥੱਲੇ ਜਿਹੜੇ ਹੁੱਲੜਬਾਜ਼ੀ ਕਰ ਰਹੇ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਹੂੰ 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 ਕਿੰਨੇ ਹੋਰ ਅਕਿਊਜ਼ਡ ਨਜ਼ਰ ਆਉਂਦੇ ਨੇ ਸਰ ਤਫਤੀਸ਼ ਦੇ ਵਿੱਚ?
ਦੇਖੋ, ਉਹਦੇ ਵਿੱਚ ਹੋਰ ਲੜਕੇ ਕਾਫੀ ਨਜ਼ਰ ਆ ਰਹੇ ਨੇ, ਲੇਕਿਨ ਇਸ ਦੇ ਵਿੱਚ ਅਸੀਂ ਵੀਡੀਓ ਤੋਂ ਇਹ ਸ਼ਨਾਖਤ ਕਰ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਕਿੰਨਾ ਦਾ ਇਸ ਹੁੱਲੜਬਾਜ਼ੀ ਦੇ ਵਿੱਚ ਮੇਨ ਰੋਲ ਆ। ਕੁਝ ਲੋਕ ਉੱਥੇ ਰਾਮਲੀਲਾ ਨੂੰ ਦੇਖਣ ਵੀ ਆ ਰਹੇ ਨੇ, ਉਹ ਵੀ ਖੜੇ ਨੇ ਉੱਥੇ ਤੇ, ਲੇਕਿਨ ਮੈਂ ਤੁਹਾਡੇ ਜ਼ਰੀਏ ਇਹ ਬਿਲਕੁਲ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਨਵੇ ਕਰ ਦੇਣਾ ਚਾਹੁੰਦਾ ਕਿ ਬਿਲਕੁਲ ਕਿਹੜੀ ਕਿਸੇ ਵੀ ਮਾੜੇ ਅਨਸਰ ਨੂੰ ਇਸ ਤਰ੍ਹਾਂ ਜੋ ਰਾਮਲੀਲਾ ਚੱਲ ਰਹੀ ਆ, ਜਿੱਥੇ ਸਾਰੇ ਪਰਿਵਾਰ ਸਹਿਤ ਲੋਕ ਦੇਖਣ ਆਉਂਦੇ ਨੇ, ਕਿਸੇ ਪ੍ਰਕਾਰ ਦੀ ਹੁੱਲੜਬਾਜ਼ੀ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ ਤੇ ਜਲਦੀ ਜੋ ਰਹਿੰਦੇ ਦੋਸ਼ੀ ਹੈ, ਜਿਨ੍ਹਾਂ ਦਾ ਰੋਲ ਇਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਤਾਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਹੂੰ ਹੂੰ ਬਿਲਕੁਲ। ਹੂੰ ਹੂੰ ਸਰ, ਇਹਨਾਂ ਦੀ ਸ਼ਨਾਖਤ ਕਿਸ ਤਰੀਕੇ ਦੀ ਹੋਈ ਹੈ ਔਰ ਜਿਹੜੀ ਗ੍ਰਿਫਤਾਰ ਕੀਤੇ ਗਏ?
ਦੇਖੋ, ਉਹਨਾਂ ਦੀ ਸ਼ਨਾਖਤ ਲੋਕਲ ਹੀ ਲੜਕੇ ਨੇ, ਜਿਨ੍ਹਾਂ ਦੀ ਮਣੀ ਅਤੇ ਆਕਾਸ਼ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਕਿਹੜਾ ਕਿੰਨਰ ਦਿਖ ਰਿਹਾ, ਇਸ ਦਾ ਨਾਂ ਕਿਹੜਾ ਹੈਗਾ ਤਫਤੀਸ਼ ਦਾ ਮਤਲਬ ਕਿ ਉਹ ਡਿਸਕਲੋਜ਼ ਨਹੀਂ ਹਜੇ ਕਰ ਸਕਦੇਗੇ, ਲੇਕਿਨ ਮਤਲਬ ਕਿ ਬਾਕੀ ਵਿਅਕਤੀ ਕਿਹੜੇ ਹੈਗੇ ਆ, ਲੋਕਲ ਹੀ ਹੈਗੇ ਨੇ ਇੱਥੋਂ।
ਹੂੰ ਗ੍ਰਿਫਤਾਰ ਕੀਤੇ ਗਏ ਜਿਹੜੇ ਦੋ ਹੋਰ ਵੱਖਰੇ ਨੌਜਵਾਨ ਨੇ, ਉਹ ਬਾਈ ਪ੍ਰੋਫੈਸ਼ਨ ਕੀ ਕਰਦੇ ਨੇ? ਕਿਉਂਕਿ ਇਹਨਾਂ ਦੇ ਉੱਤੇ ਲੱਗਦਾ ਕੋਈ ਸ਼ਾਇਦ ਕ੍ਰਿਮੀਨਲ ਹੈ, ਕੁਝ ਪਿੱਛੇ ਬੈਕਗ੍ਰਾਉਂਡ ਕੁਛ ਇੱਦਾਂ ਦੀ ਹੈ, ਕੋਈ ਮਨਸ਼ਾ ਕੋਈ?
ਦੇਖੋ, ਹਜੇ ਤਫਤੀਸ਼ ਚੱਲ ਰਹੀ ਹੈ, ਹਜੇ ਉਹਨਾਂ ਨੂੰ ਇਨੀਸ਼ੀਅਲੀ ਹਜੇ ਹੁਣੀ ਕਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ, ਲੇਕਿਨ ਉਹਨਾਂ ਦਾ ਪਿਛੋਕੜ ਬਾਰੇ ਜੋ ਕਿ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਕਿ ਹਜੇ ਉਹ ਬੇਰੋਜ਼ਗਾਰ ਨੇ ਤੇ ਕਿਹੜੇ ਹੈਗੇ ਕਿਸੇ ਪ੍ਰਕਾਰ ਦਾ ਕੰਮ ਜਾਂ ਕਿਸੇ ਪ੍ਰਕਾਰ ਦੀ ਕੋਈ ਨੌਕਰੀ ਜਾਂ ਵਗੈਰਾ ਨਹੀਂ ਕਰਦੇ।
ਹੂੰ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਨਹੀਂ?
ਦੇਖੋ, ਕ੍ਰਿਮੀਨਲ ਬੈਕਗ੍ਰਾਉਂਡ ਬਾਰੇ ਹਜੇ ਚੈੱਕ ਕੀਤਾ ਜਾ ਰਿਹਾ ਹੈਗਾ ਕਿ ਉਹਨਾਂ ਦੀ ਕੀ ਕ੍ਰਿਮੀਨਲ ਬੈਕਗ੍ਰਾਉਂਡ ਆ, ਕੋਈ ਉਹਨਾਂ ਤੇ ਪਹਿਲਾਂ ਪਰਚੇ ਹੈਗੇ ਆ, ਉਹਨਾਂ ਨੂੰ ਕਿਹੜਾ ਸਵੇਰੇ ਕਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਹੂੰ ਆਕਾਸ਼ ਤੇ ਮਣੀ ਦੀ ਉਮਰ ਕਿੰਨੀ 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 ਕੁ ਹੈ?
ਦੇਖੋ, ਯੰਗ ਲੜਕੇ ਨੇ, 20 ਤੋਂ 25 ਸਾਲ ਦੀ ਉਮਰ ਦੇ ਵਿੱਚ ਹੈਗੇ ਨੇ।